ਸੋ ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਪ੍ਰੋਗਰਾਮ ਲੈ ਕੇ ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਭੁੱਲ ਗਏ ਲੋਕ ਬਾਤਾਂ ਪਾਉਣੀਆਂ।
ਬਹੁਤ ਪਿਆਰ ਦਿੰਦੇ ਆ ਤੁਸੀਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ 'ਤੇ ਆਉਂਦੇ ਆ, ਟਾਈਮ ਕੱਢ ਕੇ ਆਉਂਦੇ ਆ, ਜਿੰਨੇ ਵੀ ਸਾਡੇ ਭੈਣ ਭਰਾ ਯਾਰ ਦੋਸਤ ਆ, ਤੇ ਬਹੁਤ ਵਧੀਆ ਲੱਗਦਾ ਆਪਾਂ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਤੁਸੀਂ ਸਾਡੀਆਂ ਬਾਤਾਂ ਦਾ ਜਵਾਬ ਦਿੰਦੇ ਆ।
ਦੀ ਤੁਸੀਂ ਆਉਂਦੇ ਰਹੋ, ਸਾਨੂੰ ਕਮੈਂਟ ਕਰਦੇ ਰਹੋ, ਸਾਨੂੰ ਐਨਰਜੀ ਦਿੰਦੇ ਰਹੋ, ਫਿਰ ਸਾਡੀ ਬੈਟਰੀ ਫੁੱਲ ਹੋ ਜਾਂਦੀ ਆ।
ਬਿਲਕੁਲ ਬਿਲਕੁਲ। ਸੋ ਆਪਾਂ ਹੁਣ ਸਭ ਤੋਂ ਪਹਿਲਾਂ ਦਿੰਦੇ ਹਾਂ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਆਪਣੀ ਬਾਤ ਸੀਗੀ ਜੀ, ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਹਕੀਮਾ, ਲੱਕੜੀਆਂ ਚੋਂ ਪਾਣੀ ਕੱਢਾਂ, ਚੱਕ ਬਣਾਵਾਂ ਟੀਮਾ। ਔਰ ਇਹਦਾ ਆਨਸਰ ਹੈਗਾ ਜੀ ਗੰਨਾ ਤੇ ਗੁੜ।
ਗੁੜ। ਸੋ ਹੁਣ ਆਪਾਂ ਦੱਸਦੇ ਹਾਂ ਉਹਨਾਂ ਦੇ ਨਾਂ ਜਿਨ੍ਹਾਂ ਨੇ ਇਸ ਬਾਤ ਦਾ ਜਵਾਬ ਸਹੀ ਦਿੱਤਾ।
ਹਾਂਜੀ,
ਇੱਥੇ ਹੈ ਜੀ ਯੂਪੀ ਦੇ ਪੰਜਾਬੀ ਪਿੰਡ ਗੁਰਦਿਆਲ ਸਿੰਘ, ਬਲਵਿੰਦਰ ਕੌਰ, ਕੁਲਵੰਤ ਕਲਸੀ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ।
Thank you ਜੀ ਸਾਰਿਆਂ ਦਾ, ਤੁਸੀਂ ਸਾਨੂੰ ਕਮੈਂਟ ਕੀਤੇ ਆ।
ਤੇ ਟਾਈਮ ਕੱਢ ਕੇ ਤੁਸੀਂ ਚੈਨਲ 'ਤੇ ਆਉਂਦੇ ਆ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਕਿਉਂਕਿ ਅੱਜ ਕੱਲ੍ਹ ਟਾਈਮ ਕੱਢਣਾ ਹੀ ਬੜੀ ਮੁਸ਼ਕਲ ਆ, ਹੈ ਨਾ।
ਬੜੀ ਮੁਸ਼ਕਿਲ ਆ। ਹਾਂਜੀ।
ਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਮੈਂਟ ਕਰਦੇ ਆ, ਜਦੋਂ ਬਾਤਾਂ ਦਾ ਜਵਾਬ ਦਿੰਦੇ ਆ, ਬਹੁਤ ਚੰਗਾ ਲੱਗਦਾ। ਇੱਦਾਂ ਇੱਕ ਆਦਮੀ ਗਰਮੀਆਂ ਦੇ ਦਿਨ ਸੀ, ਇੱਦਾਂ ਤੁਰਿਆ ਜਾ ਰਿਹਾ ਸੀਗਾ ਤੇ ਉਹਨੂੰ ਰਸਤੇ ਦੇ ਵਿੱਚ ਬਹੁਤ ਪਿਆਸ ਲੱਗ ਗਈ ਤੇ ਉਹ ਦੇਖਦਾ ਦੇਖਦਾ ਇੱਦਾਂ ਅੱਗੇ ਤੁਰਿਆ ਜਾਂਦਾ ਸੀ ਤੇ ਉਹਨੂੰ ਸਾਹਮਣੇ ਇੱਕ ਘਰ ਦਿਖਾਈ ਦਿੱਤਾ ਤੇ ਉਹਨੇ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਇੱਕ ਨਿਕਲਿਆ ਆਦਮੀ ਤੇ ਉਹਨੂੰ ਕਹਿੰਦਾ ਵੀ ਭਾਈ ਸਾਹਿਬ ਮੈਨੂੰ ਪਾਣੀ ਚਾਹੀਦਾ, ਮੈਨੂੰ ਪਿਆਸ ਲੱਗੀ ਆ।
ਹੂੰ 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 ਹਾਂਜੀ।
ਤੇ ਉਹ ਕਹਿੰਦਾ ਇੱਕ ਮਿੰਟ ਰੁਕ। ਉਹ ਅੰਦਰ ਚਲੇ ਗਿਆ ਤੇ ਉਹ ਕਾਫੀ ਦੇਰ ਆਇਆ ਨਹੀਂ ਅੰਦਰੋਂ।
ਅੱਛਾ।
ਤੇ ਉਹ ਬੰਦਾ ਸੋਚਣ ਲੱਗ ਪਿਆ, ਕਹਿੰਦਾ ਕਿਹੋ ਜਿਹਾ ਅਜੀਬ ਆਦਮੀ ਹੈ, ਹੈ ਨਾ, ਜੇ ਪਾਣੀ ਨਹੀਂ ਪਿਲਾਉਣਾ ਸੀ ਤਾਂ ਮੈਨੂੰ ਲਾਰਾ ਕਾਹਦੇ ਲਈ ਲਾ ਕੇ ਚੱਲ ਗਿਆ, ਮੈਨੂੰ ਇੱਥੇ ਖੜ੍ਹੇ ਕਰ
ਹਾਂ, ਵੀ ਮੈਨੂੰ ਇੱਥੇ ਬਾਹਰ ਖੜੇ ਕਰਤਾ ਹੈ ਤਾਂ ਆਇਆ ਨਹੀਂ ਅੰਦਰੋਂ।
ਹਾਂ, ਵੀ ਬੜਾ ਹੋਰ ਹੀ ਤਰ੍ਹਾਂ ਦਾ ਬੰਦਾ ਹੈ, ਅਜੀਬ ਬੰਦਾ ਆ, ਹੈ ਨਾ।
ਹੂੰ ਹੂੰ, ਚੱਲ 2 ਮਿੰਟ ਹੋਰ ਦੇਖ ਲੈਣਾ।
ਉਹ ਥੋੜ੍ਹੀ ਦੇਰ ਹੋਰ ਰੁਕ ਗਿਆ, ਹੈ ਨਾ, ਤੇ ਤਦ ਨੂੰ ਉਹ ਬੰਦਾ ਅੰਦਰੋਂ ਆ ਗਿਆ।
ਅੱਛਾ। ਅੱਛਾ। ਅੱਛਾ ਅੱਛਾ।
ਤੇ ਉਹਨੇ ਉਹਨੂੰ ਪਾਣੀ ਦਾ ਗਲਾਸ ਫੜਾ ਦਿੱਤਾ। ਕਹਿੰਦਾ ਮੈਂ ਸੋਚਦਾ ਤੁਸੀਂ ਐਡੀ ਦੂਰੋਂ ਆਏ ਆ, ਤੁਹਾਨੂੰ ਗਰਮੀ ਵੀ ਬਹੁਤ ਲੱਗਦੀ ਆ, ਤੇ ਮੈਂ ਸੋਚਿਆ ਮੈਂ ਨਿੰਬੂ ਪਾਣੀ ਬਣਾ ਕੇ ਲੈ ਜਾਂਦਾ, ਹੈ ਨਾ, ਜਿਹਦੇ ਨਾਲ ਤੁਹਾਨੂੰ ਥੋੜ੍ਹਾ ਆਰਾਮ ਮਿਲੂਗਾ।
ਹੂੰ ਹੂੰ ਅੱਛਾ।
ਤੇ ਉਹ ਬੰਦਾ ਗਲਾਸ ਫੜ ਕੇ ਸੋਚਣ ਲੱਗ ਪਿਆ, ਕਹਿੰਦਾ ਮੈਂ ਤਾਂ ਯਾਰ ਇਸ ਬੰਦੇ ਬਾਰੇ ਮਾੜਾ ਸੋਚਦੀ, ਆਇਆ ਹੀ ਨਹੀਂ ਮੁੜ ਕੇ, ਤੇ ਲੱਗਦਾ ਹਾਂ ਵੀ ਮੈਨੂੰ ਜਵਾਬ ਦੇ ਜਾਂਦਾ ਜੇ ਨਹੀਂ ਦੇਣਾ।
ਇਹਦੇ ਬਾਰੇ ਮਾੜਾ ਸੋਚਦਾ, ਇਹ ਵੀ ਆਇਆ ਹੀ ਨਹੀਂ ਇਹ ਮੁੜ ਕੇ, ਇਹ ਤਾਂ ਮੇਰੇ ਲਈ ਨਿੰਬੂ ਪਾਣੀ ਬਣਾਉਣ ਲੱਗ ਗਿਆ ਸੀ। ਹਾਂ।
ਕਹਿੰਦਾ ਮੈਂ ਕਿੰਨਾ ਇਹਦੇ ਬਾਰੇ ਗਲਤ ਸੋਚਣ ਲੱਗ ਪਿਆ ਸੀ, ਹੈ ਨਾ।
ਹਾਂਜੀ, ਹਾਂ।
ਫਿਰ ਉਹਨੇ ਘੁੱਟ ਦਬ ਦਬ ਘੁੱਟ ਭਰ ਲਿਆ ਤੇ ਉਹ ਖੱਟਾ ਸੀਗਾ, ਉਹਦੇ ਵਿੱਚ ਮਿੱਠਾ ਨਹੀਂ ਸੀ।
ਹੂੰ ਹੂੰ
ਉਹ ਫੇਰ ਸੋਚਣ ਲੱਗ ਪਿਆ, ਕਹਿੰਦਾ ਯਾਰ ਇਹੋ ਜਿਹਾ ਪਾਗਲ ਬੰਦਾ ਆ, ਮੈਨੂੰ ਜੇ ਨਿੰਬੂ ਪਾਣੀ ਪਿਲਾਉਣਾ ਸੀ ਤਾਂ ਮਿੱਠਾ ਤਾਂ ਘੁੱਟ ਵਿੱਚ ਪਾ ਦਿੰਦਾ।
ਹਾਂਜੀ।
ਕਹਿੰਦਾ ਲਿਆ ਕੇ ਮੈਨੂੰ ਖੱਟਾ ਹੀ ਫੜਾ ਤਾ, ਹੈ ਨਾ।
ਹਾਂ।
ਤੇ ਉਹ ਬੰਦਾ ਤਦ ਨੂੰ ਮੂਹਰੇ ਖੜ੍ਹਾ ਸੀ, ਉਹ ਕਹਿੰਦਾ ਭਾਈ ਸਾਹਿਬ ਇੱਕ ਮਿੰਟ ਰੁਕੋ, ਮੈਂ ਇਸ ਲਈ ਮਿੱਠਾ ਨਹੀਂ ਪਾਇਆ ਕਿ ਅੱਜ ਕੱਲ੍ਹ ਲੋਕ ਡਾਇਬਿਟੀਜ਼ ਦੇ ਬਹੁਤ ਹੈਗੇ ਮਰੀਜ਼, ਤੇ ਮੈਂ ਸੋਚਿਆ ਤੁਹਾਨੂੰ ਪੁੱਛ ਲਵਾਂ ਕਿ ਤੁਹਾਨੂੰ ਲੋੜ ਹੈਗੀ ਕਿ ਨਹੀਂ ਲੋੜ ਹੈਗੀ।
ਹਾਂਜੀ। ਮਿੱਠੇ ਦੀ ਲੋੜ ਹੈਗੀ ਆ? ਹਾਂਜੀ, ਹਾਂ।
تے کہندا، "آہ لو، جے تہانوں لوڑ اے مٹھا پا لو۔" اچھا۔ اوہ بندہ فیر سوچن لگ پیا، کہندا، میں تے ایہدے بارے ایویں دل چ سوچن لگ پیا۔ ہاں، وی ایہہ پاگل آ، ایہنے کی دے تا، ایہہ تاں کہندا بندہ ای بہت چنگا اے۔ سو آپاں جنی دیر آپاں کسے بندے نوں پورا سمجھدے نہیں گے، اوہدے نال گل بات نہیں کردے، تے آپاں نوں پتا نہیں لگدا، پر آپاں ہریک منٹ منٹ بعد ہے نا، ਹਰੇਕ ਬੰਦੇ ਲਈ ایداں الگ الگ سوچدے
آپاں اپنی سوچ دسی جاندے ساریاں نوں کہ اوہ بندہ ایداں دا، اوہ بندہ ایداں دا، جد کہ اوہ ایداں دا نہیں ہوندا۔
نہیں ہوندا۔
ہے نا، تسیں اوہنوں بلاؤ، اوہنوں گل بات کرو، فیر تہانوں پتا لگدا کہ اوہ ایداں دا نہیں ہیگا۔ ہے نا، تے اس لئی ہر اک لئی آپاں گیس لاؤنے بند کریے، ہے نا؟ بالکل۔ تے گھر بیٹھے آپاں اک دوجے ول دیکھ کے گیس لاؤندے رہندے وی اوہ ایداں دا آ، اوہ ایداں دا آ۔
اپنا نظریہ ای ایداں دا آ کچھ، آپاں ہریک ਬੰਦੇ ਦੇ ਐਸਟੀਮੇਟ لاؤن لگ پیندے۔
صحیح گل آ۔
ہے ਨਾ، اوہ کہندے آ وی ਨਜ਼ਰ ਦਾ تاں ਆਪਰੇਸ਼ਨ ਹੈਗਾ آ، ਪਰ ਨਜ਼ਰੀਏ ਦਾ ਕੋਈ ਆਪਰੇਸ਼ਨ نہیں۔
جے کسے نے ودھیا کپڑے پا لئے آ تاں آپاں اوہنوں کہندے، لے ایہہ کداں پہن پچر کے چلیا، پتا نہیں کدھر نوں آ، پلے ایہدے کچھ ہے نہیں، کپڑے ایداں دے پائے جداں ہیرو ہوندا۔ اوہ اپنا شوق پورا کردا، کداں وی کردا، آپاں نوں کی پتا، ہے نا؟ آپاں اوہدے لئی ہمیشہ غلط کمنٹ ای کردے آں۔ کسے بارے وی آپاں دیکھ کے ہمیشہ غلط کمنٹ کردے آں۔ بالکل۔ تاں ایداں نہیں کرنا چاہیدا آپاں نوں۔ ہر کوئی اپنی زندگی جیندا، اپنے حساب نال جیندا، اپنے طریقے نال جیندا، ہے نا؟ ہر اک بارے آپاں نوں گیس نہیں لاؤنے چاہیدے۔
بالکل صحیح گل آ۔ تے اپنا نظریہ بدلو تے اپنی ਸੋਚ ਪੋਜ਼ੀਟਿਵ ਰੱਖੋ۔ سو ہن آپاں پاؤندے آں اج دی بات۔
ہن آپاں تہانوں اک گڈی دکھاؤن جا رہے آں جی، ایہدی تصویر دیکھو تے ایہہ سانوں دسو کہ اس گڈی دا ناں کی آ اور ایہہ گڈی کیہنے کیہنے چلائی آ۔ ایہہ سانوں ہن کمنٹ کر کے دسیو تسیں، جیہنے وی چلائی آ۔
بالکل، بالکل۔ ساریاں نے دسنا، ایہدا ناں وی دسنا تے چلائی کیہنے کیہنے آ۔
ہاں جی، ہاں، ایہہ وی دسنا کہ کیہنے کیہنے چلائی آ۔
اسیں چلائی آ۔
ہاں، اسیں وی چلائی آ۔
تسیں وی دسنا ضرور کیہنے کیہنے چلائی آ۔ ہن آپاں ملدے ہاں اگلی وار، تد ਤੱਕ ਲਈ ਸਾਨੂੰ ਦਿਓ ਇਜਾਜ਼ਤ۔ ਸਾਰਿਆਂ ਨੂੰ
ست سری اکال جی۔